ਤਾਂ congress ਦੇ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਨੂੰ ਤੀਸਰੀ ਵਾਰ ਟਿਕਟ congress ਪਾਰਟੀ ਨੇ ਦਿੱਤੀ ਹੈ। ਘਰ ਦੇ ਵਿੱਚ ਜਿਹੜੀਆਂ ਪਟਾਕੇ ਚਲਾ ਕੇ ਕਾਂਗਰਸੀ ਵਰਕਰ ਖੁਸ਼ੀ ਮਨਾ ਰਹੇ। ਤਾਂ ਸੁੱਖ ਭਾਜੀ, ਤੁਹਾਨੂੰ ਇੱਕ ਵਾਰੀ ਫਿਰ ਮੁਬਾਰਕਾਂ। ਪਿਛਲੇ ਸਾਲ ਵੀ ਆਪਾਂ ਇਸੇ ਤਰ੍ਹਾਂ ਹੀ ਗੱਲ ਕੀਤੀ ਸੀਗੀ।
ਧੰਨਵਾਦ, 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 ਧੰਨਵਾਦ। ਬਹੁਤ ਖੁਸ਼ੀ ਦੀ ਗੱਲ ਆ, ਸਾਡੇ ਤੇ ਪਾਰਟੀ ਨੇ ਤੀਜੀ ਵਾਰ ਵਿਸ਼ਵਾਸ ਜਤਾਇਆ। ਸਾਡੇ ਲਈ ਬਹੁਤ ਜ਼ਿਆਦਾ ਮਾਣ ਦੀ ਗੱਲ ਹੈ ਤੇ ਅੰਮ੍ਰਿਤਸਰ ਲਈ ਬਹੁਤ ਮਾਣ ਦੀ ਗੱਲ ਹੈ। ਅਸੀਂ ਇਸ ਲਈ ਪਾਰਟੀ ਹਾਈ ਕਮਾਂਡ, ਆਪਣੇ ਵਰਕਰ ਸਾਥੀਆਂ ਦਾ, ਆਪਣੇ ਸਾਰੇ ਜਿੰਨੇ ਵੀ ਸਾਡੇ ਇਲਾਕੇ ਦੇ ਸਾਡੇ ਲੋਕਲ ਲੀਡਰਸ਼ਿਪ ਆ, ਸੀਨੀਅਰ ਲੀਡਰਸ਼ਿਪ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸੁੱਖ ਭਾਜੀ, ਸੁੱਖ ਜੀ, ਪਿਛਲੀ ਵਾਰੀ ਡਾਕਟਰ ਮਨਮੋਹਨ ਸਿੰਘ ਹੁਣਾਂ ਦਾ ਨਾਂ ਚੱਲਿਆ ਸੀ, ਉਦੋਂ ਵੀ ਟਿਕਟ ਥੋੜੀ ਦੇਰੀ ਲੱਗਦੀ ਸੀ। ਇਸ ਵਾਰ ਵੀ ਭਾਵੇਂ ਕੋਈ ਨਾ ਕੋਈ ਚੱਲੇ ਨਹੀਂ, ਪਰ ਇੱਕ ਵਾਰੀ ਫਿਰ ਲੱਗਦਾ ਸੀਗਾ ਕਿ ਟਿਕਟ ਦੇ ਉੱਤੇ ਕੋਈ ਕਸ਼ਟ ਸੀਗਾ ਜਾਂ ਲੱਗਦਾ ਕੱਟੀ ਜਾ ਸਕਦੀ। ਕੀ ਕਹਿਣਾ ਚਾਹੋਗੇ?
ਨਹੀਂ ਨਹੀਂ, ਇਹਦੇ ਚ ਦੇਰੀ ਨਹੀਂ ਆ। ਦੇਖੋ, ਇਹ ਹਰ ਇੱਕ ਪਾਰਟੀ ਦਾ ਆਪਣਾ ਅਨੁਸ਼ਾਸਨ ਹੁੰਦਾ, ਇੱਕ ਐਕਸਰਸਾਈਜ਼ ਹੁੰਦੀ ਆ। ਮੈਨੂੰ ਮਾਣ ਹੈ congress ਪਾਰਟੀ ਬਲਾਕ ਲੈਵਲ ਤੋਂ ਲੈ ਕੇ ਵਰਕਰ ਸਾਹਿਬਾਨ ਤੋਂ ਲੈ ਕੇ ਹਲਕਾ ਇੰਚਾਰਜ, ਸਾਡੇ ਜਿੰਨੇ ਵੀ ਹਰ ਇੱਕ ਬੰਦੇ ਨੂੰ ਨਾਲ ਲੈ ਕੇ ਚੱਲਦੀ ਆ, ਉਹਨਾਂ ਦੀ ਰਾਏ ਲੈਂਦੀ ਆ। ਦੂਜੀਆਂ ਪਾਰਟੀਆਂ ਵਾਂਗੂ ਨਹੀਂ ਆ ਕੋਈ ਬੰਦਾ ਥੋਪਿਆ ਜਾਂਦਾ ਵਾ। ਸਾਡੀ ਪ੍ਰਕਿਰਿਆ ਵਾ, ਪ੍ਰਕਿਰਿਆ ਟਾਈਮ ਲੈਂਦੀ ਆ। ਉਹਦੇ ਲਈ ਅਸੀਂ ਧੰਨਵਾਦ ਆ ਪਾਰਟੀ ਨੇ ਸਮਾਂ ਜ਼ਿਆਦਾ ਨਹੀਂ ਲਿਆ, ਰਾਈਟ ਟਾਈਮ ਆ।
ਔਜਲਾ ਸਾਹਿਬ ਕਿੱਥੇ ਨੇ?
ਉਹ ਦਿੱਲੀ ਆ, ਉਹਨਾਂ ਨੂੰ ਆਪਾਂ ਇੱਕ ਅੱਧੇ ਦਿਨ ਚ ਜ਼ੋਰ ਸ਼ੋਰ ਨਾਲ ਵੱਡਾ ਪ੍ਰੋਗਰਾਮ ਉਲੀਕ ਕੇ ਲੈ ਕੇ ਆਵਾਂਗੇ।
ਆਖਰੀ ਸਵਾਲ ਹੈ, ਵਰਕਰਾਂ ਦੇ ਵਿੱਚ ਵਰਕਰ ਰੋਜ਼ ਫੋਨ ਕਰਕੇ ਪੁੱਛਦੇ ਸੀਗੇ ਵੀ ਕਦੋਂ ਟਿਕਟ ਕਦੋਂ ਮਿਲਣੀ, ਕਦੋਂ ਮਿਲਣੀ?
ਯਾ ਦੇਖੋ, ਮੈਂ ਜ਼ਿਆਦਾ ਨਹੀਂ, ਤੁਹਾਨੂੰ ਮੈਂ ਲਾਈਵ ਦਿਖਾ ਦਿੰਦਾ। ਮੇਰੇ ਖਿਆਲ ਮੇਰੀ ਮਿਸ ਕਾਲ ਦੇਖ ਲਓ ਕਿੰਨੀਆਂ ਵਾ ਤੇ ਕਿੰਨਾ ਪਿਆਰ ਕਰਦੇ ਆ ਲੋਕ, ਹਜ਼ਾਰਾਂ ਦੇ ਹਿਸਾਬ ਨਾਲ ਮਿਸ ਕਾਲ ਆ। ਇਹ ਲੋਕਾਂ ਦਾ ਪਿਆਰ ਆ।
ਜਦੋਂ ਟਿਕਟ ਜਿੰਨੀ ਲੇਟ ਹੋ ਰਹੀ ਸੀਗੀ, ਲੋਕ ਪੁੱਛਦੇ ਸੀਗੇ,
ਯਾ ਬਿਲਕੁਲ ਬਿਲਕੁਲ। ਦੇਖੋ, ਹਰ ਇੱਕ ਨੂੰ ਜਿਹੜਾ ਪਿਆਰ ਕਰਨ ਵਾਲਾ ਉਹਨੂੰ ਫਿਕਰ ਹੁੰਦਾ ਵਾ, ਪਰ ਸਾਨੂੰ ਪੂਰਾ ਵਿਸ਼ਵਾਸ ਸੀ ਆਪਣੇ ਤੇ, ਆਪਣੀ ਪਾਰਟੀ ਦੇ, ਆਪਣੇ ਸ਼ਹਿਰ ਵਾਸੀਆਂ ਦਾ ਦੁਬਾਰਾ ਮੌਕਾ ਮਿਲੂਗਾ।
ਤਾਂ
ਐਂਡ ਅੱਜ ਬੜਾ ਪਵਿੱਤਰ ਦਿਨ ਆ, ਬਾਬਾ ਭੀਮ ਰਾਓ ਅੰਬੇਦਕਰ ਜੀ ਦੀ ਜਯੰਤੀ ਆ, ਸੰਵਿਧਾਨ ਨਿਰਮਾਤਾ। ਆਪਾਂ ਸੰਵਿਧਾਨ ਬਚਾਉਣਾ ਵਾ। ਅੱਜ ਦਾ ਦਿਨ ਟਿਕਟ ਮਿਲਣਾ ਸਾਡੇ ਲਈ ਬਹੁਤ ਜ਼ਿਆਦਾ ਮੀਨਿੰਗ ਰੱਖਦਾ ਵਾ। ਸਾਨੂੰ ਰਲ ਮਿਲ ਕੇ ਮੱਲਾ ਮਾਰਨਾ ਚਾਹੀਦਾ ਤੇ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਵਾ, ਕ੍ਰਿਮੀਨਲ ਪਾਰਟੀਆਂ ਵਾ, ਉਹਨਾਂ ਨੂੰ ਹਰਾ ਕੇ ਘਰ ਪਾਉਣਾ ਚਾਹੀਦਾ ਤੇ ਸੰਵਿਧਾਨ ਦੀ ਰੱਖਿਆ ਕਰਨੀ ਚਾਹੀਦੀ ਆ।
ਕੋਈ ਗਿਲੇ ਸ਼ਿਕਵੇ ਕਾਂਗਰਸੀ ਵਰਕਰਾਂ ਦੇ ਵਿੱਚ ਤਾਂ ਨਹੀਂ ਹੈਗੇ?
ਨਹੀਂ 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 ਨਹੀਂ, ਕਦੇ ਗਲੀ ਸ਼ਿਕਵੇ ਨਹੀਂ, ਕਿਉਂਕਿ ਨੋ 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 ਨੋ, ਕਿਉਂਕਿ ਇਹ ਇੱਕ ਪਾਰਟ ਆ।
ਫੇਰ ਵੀ ਵਰਕਰਾਂ ਨਾਲ ਲੜੋਗੇ?
ਦੇਖੋ, ਜਦੋਂ ਟਿਕਟ ਮਿਲ ਜਾਂਦੀ ਫਿਰ ਅਸੀਂ ਸਾਰੇ ਇਕੱਠੇ ਹੋ ਕੇ ਲੜਦੇ ਆ। ਇਹ ਸ਼ੁਰੂ ਤੋਂ ਦੇਖ ਕੇ ਪਿਛਲੇ ਇਲੈਕਸ਼ਨ 'ਚ ਵੀ ਦੇਖਿਆ, ਸਾਡਾ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ।
Thank you ਜੀ। ਤਾਂ ਸੋ ਔਜਲਾ, ਇਹ ਪ੍ਰੈਸ ਗੁਰਜੀਤ ਔਜਲਾ ਦੇ ਬ੍ਰਦਰ ਨੇ, ਤੁਸੀਂ ਦੇਖ ਸਕਦੇ ਹੋ ਭੰਗੜੇ ਜਿਹੜੇ ਪਾਏ ਜਾ ਰਹੇ ਨੇ। ਤਾਂ ਗੁਰਜੀਤ ਔਜਲਾ ਦੇ ਛੋਟੇ ਬ੍ਰਦਰ ਰਿਲਾਇੰਸ ਜਗ੍ਹਾ ਦੇ ਉੱਤੇ ਉਹਨਾਂ ਨੂੰ ਟਿਕਟ ਜਿਹੜੀ ਹੈ ਉਹ ਮਿਲੀ ਹੈ। ਤਾਂ ਰਮੇਸ਼ ਜੱਸੀ ਜੀ ਸਾਡੇ ਨਾਲ ਨੇ। ਤਾਂ ਇਧਰ ਆ ਜਾਓ।
congress ਦੇ ਸੀਨੀਅਰ ਆਗੂ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਡੇ ਨਾਲ ਨੇ। ਤਾਂ ਸਭ ਤੋਂ ਪਹਿਲਾਂ ਮੁਬਾਰਕਾਂ ਜੀ ਤੁਹਾਨੂੰ, ਤੁਹਾਡੇ ਦੋਸਤ ਨੂੰ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਸਮੁੱਚੀ ਹਾਈਕਮਾਨ ਦਾ ਔਰ congress ਦੇ ਵਰਕਰ ਸਾਹਿਬਾਨ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਹਾਈਕਮਾਨ ਤੱਕ ਇਹ ਆਵਾਜ਼ ਪਹੁੰਚਾਈ ਕਿ ਅੰਮ੍ਰਿਤਸਰ ਦੇ ਜਿਹੜੇ ਲੋਕਾਂ ਦੀ ਉਮੀਦ ਆ, ਉਹ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਨੇ, ਜਿਨ੍ਹਾਂ ਨੂੰ ਤੀਜੀ ਵਾਰ ਟਿਕਟ ਦੇ ਕੇ ਨਵਾਜਿਆ ਨੇ। ਔਰ ਮੈਂ ਸਮਝਦਾ ਹਾਈਕਮਾਨ ਦਾ ਇਹ ਫੈਸਲਾ ਜਿਹੜਾ congress ਦਾ ਵਰਕਰ, ਅੰਮ੍ਰਿਤਸਰ ਦੇ ਲੋਕ, ਵਪਾਰੀ ਇਹਨੂੰ ਸਹੀ ਸਾਬਤ ਕਰਨਗੇ ਔਰ 4 ਤਰੀਕ ਨੂੰ ਅਸੀਂ ਹੁੰਮ ਹਮਾ ਕੇ ਫੇਰ ਇੱਥੇ ਇਸੇ ਤਰ੍ਹਾਂ ਢੋਲ ਵੱਜਣਗੇ, ਲੱਡੂ ਖਾਧੇ ਜਾਣਗੇ, ਕਿਉਂਕਿ ਹਮੇਸ਼ਾ ਔਜਲਾ ਸਾਹਿਬ ਨੇ ਪਿਛਲੀਆਂ ਦੋ ਟਰਮਸ ਤੋਂ ਗੁਰੂ ਨਗਰੀ ਦੇ ਵਾਸਤੇ, ਭਾਵੇਂ ਵਪਾਰੀਆਂ ਵਾਸਤੇ, ਭਾਵੇਂ ਸੈਨਿਕਾਂ ਵਾਸਤੇ, ਬਾਰਡਰ ਵਾਸਤੇ, ਕਿਸੇ ਵੀ ਤਰ੍ਹਾਂ ਦੀ ਲੋੜ ਹੋਈ ਸੀ ਡਿਵੈਲਪਮੈਂਟ ਵਾਸਤੇ, ਹਮੇਸ਼ਾ ਆਵਾਜ਼ ਚੁੱਕੀ ਨੇ ਔਰ ਗੁਰੂ ਨਗਰੀ ਦੇ ਔਜਲਾ ਸਾਹਿਬ ਹਮੇਸ਼ਾ ਪਿਆਰੇ। ਤੁਸੀਂ ਵੇਖੋ ਕਿਸ ਤਰ੍ਹਾਂ ਵਰਕਰ, ਆਮ ਲੋਕ ਵਧਾਈਆਂ ਦੇਣ ਆ ਰਹੇ ਨੇ। ਉਹਦਾ ਕਾਰਨ ਕਿ ਔਜਲਾ ਸਾਹਿਬ ਨੇ ਹਮੇਸ਼ਾ ਪਾਰਟੀ ਤੋਂ ਉੱਠ ਕੇ ਅੰਮ੍ਰਿਤਸਰ ਦੇ ਲੋਕਾਂ ਦੀ ਗੱਲ ਕੀਤੀ, ਗੁਰੂ ਨਗਰੀ ਦੀ ਗੱਲ ਕੀਤੀ। ਔਰ ਅੱਜ ਹਾਈਕਮਾਨ ਦਾ ਔਰ ਸਮੁੱਚੇ ਵਰਕਰਾਂ ਦਾ, ਗੁਰੂ ਨਗਰੀ ਦੇ ਲੋਕਾਂ ਦਾ ਧੰਨਵਾਦ ਕਰਦੇ ਹਾਂ। ਔਰ ਮੈਂ ਸਮਝਦਾ ਕਿ ਜਿੰਨੇ ਵੀ ਕੈਂਡੀਡੇਟ ਆ, ਸਭ ਤੋਂ ਵਧੀਆ ਕੈਂਡੀਡੇਟ ਜਿਹੜੇ ਉਹ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਨੇ।
ਮਸੀ ਸਾਹਿਬ, ਟਿਕਟ ਦੀ ਦੇਰੀ ਹੋਈ, ਅੰਮ੍ਰਿਤਸਰ ਦੇ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਉੱਠੀਆਂ, ਕੋਈ ਕਹੇ ਹਿੰਦੂ ਕੈਂਡੀਡੇਟ ਹੈ, ਕੋਈ ਕੁਝ ਕਹਿੰਦਾ ਸੀਗਾ, ਵਰਕਰ ਮਾਯੂਸ ਹੋਇਆ ਸੀ ਇਹਦੇ ਨਾਲ, ਜਾਂ ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਇਹ ਪਹਿਲਾਂ ਤਾਂ ਇੱਕ ਰਿਊਮਰ ਸੀ ਕਿ ਕੋਈ ਆ ਰਿਹਾ, ਕੋਈ ਜਾ ਰਿਹਾ, ਬਟ ਐਸੀ ਕੋਈ ਗੱਲ ਨਹੀਂ। congress ਪਾਰਟੀ ਸਭ ਧਰਮਾਂ ਨੂੰ ਲੈ ਕੇ ਚੱਲਦੀ ਹੈ, ਭਾਵੇਂ ਉਹ ਹਿੰਦੂ, ਸਿੱਖ, ਮੁਸਲਿਮ, ਅਸੀਂ ਹਰ ਧਰਮ ਦੀ ਗੱਲ ਕਰਦੇ ਹਾਂ ਔਰ ਗੁਰਜੀਤ ਸਿੰਘ ਔਜਲਾ ਹਰ ਧਰਮ ਦੇ ਨਾਲ ਚੱਲਣ ਵਾਲੇ ਨੇ। ਉਹਨਾਂ ਤੋਂ ਹਿੰਦੂ ਸਿੱਖ ਦੇ ਕੋਈ ਮਸਲਾ ਨਹੀਂ ਸੀ ਔਰ ਪਾਰਟੀ ਇਸ ਚੀਜ਼ ਨੂੰ ਸਮਝਦੀ ਸੀ। ਔਰ ਅੱਜ ਹਾਈ ਕਮਾਨ ਨੇ ਜਿਹੜਾ ਫੈਸਲਾ ਕੀਤਾ, ਬਿਲਕੁਲ ਸਹੀ ਕੀਤਾ। ਸਾਡੀਆਂ 6 ਟਿਕਟਾਂ ਦਿੱਤੀਆਂ, 6 ਦੀਆਂ 6 ਟਿਕਟਾਂ ਇੱਕ ਪੰਜਾਬ ਦੀ ਆਵਾਜ਼ ਚੁੱਕਣ ਵਾਲੇ ਪੰਚਾਇਤ ਦੇ ਵਿੱਚ ਗੱਲ ਕਰਨਗੇ।
ਇਕਜੁੱਟ ਹੋ ਕੇ ਪਾਰਟੀ ਲੜੇਗੀ ਚੋਣ ਜੇ ਕੋਈ?
100%, ਐਸਾ ਕੁਝ ਨਹੀਂ ਹੈ। ਟਿਕਟ ਮੰਗਣਾ ਸਭ ਦਾ ਅਧਿਕਾਰ ਹੈ। ਅਸੀਂ ਸਾਰੇ ਪਾਰਟੀ ਦੀ ਚੋਣ ਤੇ ਸਾਰੇ ਜਿੰਨੇ ਵੀ ਸਾਡੇ ਸੀਨੀਅਰ ਲੀਡਰ ਸਾਹਿਬਾਨ ਨੇ, ਸਾਰੇ ਅਸੀਂ ਇਕੱਠੇ ਹੋ ਕੇ ਇਲੈਕਸ਼ਨ ਲੜਾਂਗੇ ਔਰ ਪਾਰਟੀ ਦੀ ਝੋਲੀ ਪਾਵਾਂਗੇ।
Thank you ਜੀ। ਦਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਦਿਨੇਸ਼ ਬੱਸੀ ਜੀ। ਤਾਂ ਇਸ ਜਗ੍ਹਾ ਦੇ ਉੱਤੇ ਤਮਾਮ ਜਿਹੜੇ congress ਦੇ ਹੋਰ ਵੀ ਆਗੂ ਨੇ, ਸਾਬਕਾ ਵਿਧਾਇਕ ਸੁਨੀਲ ਦੱਤੀ ਜੀ ਜਿਹੜੇ ਇੱਥੇ ਪਹੁੰਚੇ ਸੀ। ਤਾਂ ਤਸਵੀਰਾਂ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਖੁਸ਼ੀ ਮਨਾਈ ਜਾ ਰਹੀ ਹੈ ਕਿ ਗੁਰਜੀਤ ਸਿੰਘ ਔਜਲਾ ਜਿਹੜੇ ਨੇ ਟਿਕਟ ਲੈਣ ਦੇ ਵਿੱਚ ਕਾਮਯਾਬ ਜਿਹੜੇ ਨੇ ਰਹੇ ਨੇ। ਤਾਂ ਇਸ ਜਗ੍ਹਾ ਦੇ ਉੱਤੇ ਤਮਾਮ ਜਿਹੜੇ ਕਾਰਕੁਨ ਨੇ, ਤਾਂ ਇਹ ਤਸਵੀਰਾਂ ਗੁਰਜੀਤ ਔਜਲਾ ਦੇ ਘਰ ਦੀਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਾਰਕੁਨ ਜਿਹੜੇ ਨੇ ਪਟਾਕੇ ਇਸ ਜਗ੍ਹਾ ਦੇ ਉੱਤੇ ਚਲਾ ਰਹੇ ਨੇ ਤੇ ਤਮਾਮ ਉਹਨਾਂ ਦੇ ਵੱਲੋਂ ਖੁਸ਼ੀ ਦਾ ਜਿਹੜਾ ਪ੍ਰਗਟਾਵਾ ਇਸ ਜਗ੍ਹਾ ਦੇ ਉੱਤੇ ਕੀਤਾ ਜਾ ਰਿਹਾ ਹੈ।
ਇਹ ਸਿੱਧੀਆਂ ਤਸਵੀਰਾਂ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਦੀ ਮੌਜੂਦਗੀ ਨੇ, ਜਿੱਥੇ ਇਸ ਜਗ੍ਹਾ ਦੇ ਉੱਤੇ ਉਹ ਗੁਰਜੀਤ ਸਿੰਘ ਔਜਲਾ ਜਿਹੜੇ ਨੇ ਉਹ ਇਸ ਜਗ੍ਹਾ ਦੇ ਉੱਤੇ ਹਾਲਾਂਕਿ Gurjeet Aujla ਇਸ ਵਕਤ ਦਿੱਲੀ ਨੇ ਤੇ ਬੀਤੇ ਅਗਲੇ ਦਿਨਾਂ ਦੇ ਵਿੱਚ ਉੱਥੇ ਅੰਮ੍ਰਿਤਸਰ ਹੋਣਗੇ ਤੇ ਸ਼ਾਨਦਾਰ ਸਵਾਗਤ ਕੀਤਾ ਜਾਏਗਾ, ਪਰ ਕਾਂਗਰਸੀ ਵਰਕਰਾਂ ਤੇ ਕਾਰਕੁਨਾਂ ਦੇ ਵਿੱਚ ਖਾਸਾ ਜਿਹੜਾ ਜੋਸ਼ ਇਸ ਜਗ੍ਹਾ ਦੇ ਉੱਤੇ ਵੇਖਿਆ ਜਾ ਰਿਹਾ ਹੈ।
ਮੈਂ ਸਭ ਤੋਂ ਪਹਿਲਾਂ ਜੀ ਆਪਣੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਤੀਸਰੀ ਵਾਰੀ ਔਜਲਾ ਸਾਹਿਬ ਨੂੰ ਟਿਕਟ ਦੇ ਕੇ ਸਾਡੇ ਅੰਮ੍ਰਿਤਸਰ ਵਾਸੀਆਂ ਦਾ ਮਾਣ ਕੀਤਾ, ਸਾਡਾ ਸਿਰ ਉੱਚਾ ਕੀਤਾ। ਇੱਕ ਜਿੱਤਣ ਵਾਲੇ ਕੈਂਡੀਡੇਟ ਨੂੰ ਜਦੋਂ ਟਿਕਟ ਮਿਲਦੀ ਹੈ, ਵਰਕਰਾਂ 'ਚ ਜੋਸ਼ ਹੁੰਦਾ, ਦੇਖ ਰਹੇ ਹੋ। ਔਰ ਕੱਲ੍ਹ ਜਦੋਂ ਔਜਲਾ ਸਾਹਿਬ ਆਉਣਗੇ, ਦਿੱਲੀ ਨੇ ਇਸ ਵੇਲੇ, ਇੱਕ ਨਵਾਂ ਜੋਸ਼ ਤੁਹਾਨੂੰ ਅੰਮ੍ਰਿਤਸਰ 'ਚ ਨਜ਼ਰ ਆਏਗਾ।
ਕੀ ਲੱਗਦਾ ਤੁਹਾਨੂੰ, ਕਈ ਤਰ੍ਹਾਂ ਦੀਆਂ ਗੱਲਾਂ ਉੱਠ ਰਹੀਆਂ ਸੀਗੀਆਂ ਕਿ ਔਜਲਾ ਸਾਹਿਬ ਦੀ ਜਗ੍ਹਾ ਕਿਸੇ ਨੂੰ ਟਿਕਟ ਕਦੀ ਮਿਲਣੀ, ਚਲੋ ਟਿਕਟ ਮੰਗਣਾ ਸਾਰਿਆਂ ਦਾ ਅਧਿਕਾਰ ਆ, ਪਰ ਜਿਹੜੀਆਂ ਗੱਲਾਂ ਉੱਠ ਰਹੀਆਂ ਸੀ, ਇਕਜੁੱਟਤਾ ਨਾਲ ਲੜੇਗੀ ਪਾਰਟੀ ਇਲੈਕਸ਼ਨ?
ਡੈਫੀਨੇਟਲੀ ਸਾਰੇ ਸੂਝਵਾਨ ਨੇ ਔਰ ਸਭ ਇਕੱਠੇ ਹੋ ਕੇ ਔਜਲਾ ਸਾਹਿਬ ਦਾ ਇਲੈਕਸ਼ਨ ਲੜਨਗੇ, ਮੈਂ ਵਿਸ਼ਵਾਸ ਕਰਦਾ। ਸਾਰੇ ਅਸੀਂ ਇਕੱਠੇ ਹਾਂ। ਟਿਕਟ ਮੰਗਣ ਦਾ ਸਭ ਨੂੰ ਅਧਿਕਾਰ ਹੈ, ਜਦੋਂ ਟਿਕਟ ਮਿਲ ਗਈ ਔਰ ਸਾਰੇ ਅਸੀਂ congress ਪਾਰਟੀ ਨੂੰ ਜਿਤਾਵਾਂਗੇ, ਔਜਲਾ ਸਾਹਿਬ ਨੂੰ।
ਗੁਰੂ ਰਾਮਦਾਸ ਮਹਾਰਾਜ ਦਾ ਸਭ ਤੋਂ ਪਹਿਲਾਂ ਸ਼ੁਕਰੀਆ, ਫਿਰ ਗੁਰੂ ਨਗਰੀ ਦੇ ਲੋਕਾਂ ਦਾ ਜਿਨ੍ਹਾਂ ਦੀ ਆਵਾਜ਼ ਦੂਰ ਤੱਕ ਪਹੁੰਚੀ, ਔਰ 10 ਸਾਲ ਦਾ ਪਿਆਰ ਔਜਲਾ ਸਾਹਿਬ ਦੀ ਦੋ ਵਾਰ ਦੀ ਕਮਾਈ, ਜਿਹੜਾ ਪਿਆਰ ਇਸ ਵੇਲੇ ਤੁਸੀਂ ਦੇਖ ਰਹੇ ਹੋ, ਔਰ congress ਹਾਈ ਕਮਾਂਡ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜਿਹੜਾ ਔਜਲਾ ਸਾਹਿਬ ਨੂੰ ਉਹਨਾਂ ਟਿਕਟ ਦਿੱਤੀ ਆ, ਔਰ ਇਸ ਵਾਰ ਜਿੱਤ ਕੇ ਅੱਗੇ ਨਾਲੋਂ ਜ਼ਿਆਦਾ ਵਿਕਾਸ ਕਰਾਂਗੇ ਔਰ ਦਿਨ ਰਾਤ ਮਿਹਨਤ ਕਰਾਂਗੇ। ਜਿੱਦਾਂ ਪਹਿਲਾਂ ਹਾਜ਼ਰ ਰਹੇ ਆ ਲੋਕਾਂ ਦੀ ਕਚਹਿਰੀ, ਇਦਾਂ ਹੀ ਹਾਜ਼ਰ ਰਵਾਂਗੇ। ਇਦਾਂ ਦੇ ਲੀਡਰਾਂ ਦੀ ਬਹੁਤ
ਜਿਹੜੇ ਪਿਛਲੇ ਸਮੇਂ ਦੇ ਵਿੱਚ ਕੁਝ ਹੋਰ ਦਾਅਵੇਦਾਰ ਸੀ ਟਿਕਟ ਦੇ, ਉਹਨਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਇਕਜੁੱਟਤਾ ਨਾਲ ਇਲੈਕਸ਼ਨ ਲੜਨਗੇ।
ਸਾਰਾ ਸਾਡਾ ਪਰਿਵਾਰ ਆ, ਪਰਿਵਾਰ ਦੇ ਵਿੱਚ ਜੋ ਪਾਰਟੀ ਨੇ ਫੈਸਲਾ ਕੀਤਾ, ਸਾਰਾ ਸਾਡਾ ਪਰਿਵਾਰ ਅਸੀਂ ਇੱਕ ਆ।
ਔਜਲਾ ਸਾਹਿਬ ਕਦੋਂ ਆਉਣਗੇ ਤੇ ਸਵਾਗਤ ਕਿੱਥੇ ਹੋਏਗਾ?
ਤੁਹਾਡੇ ਕੋਲ ਆ ਜਾਣਾ ਜੀ, ਕੱਲ ਪਰਸੋਂ ਹੀ ਆ ਜਾਣਾ ਉਹਨਾਂ ਨੇ, ਤੇ ਫਿਰ ਅਸੀਂ ਤੁਹਾਡੇ ਕੋਲ ਹੀ ਰਹਿਣਾ ਵਾ। ਤੇ ਪ੍ਰਮਾਤਮਾ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਵੀਰਾਂ ਦਾ ਧੰਨਵਾਦ, ਚੜ੍ਹਦੀ ਕਲਾ 'ਚ ਉਹਨਾਂ ਨੂੰ ਰੱਖੇ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਇਸ ਮੁਕਾਮ ਤੇ ਔਜਲਾ ਸਾਹਿਬ ਨੂੰ ਪਹੁੰਚਾਇਆ, ਤੇ ਪਾਰਟੀ ਹਾਈ ਕਮਾਂਡ ਦਾ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜਿਨ੍ਹਾਂ ਔਜਲਾ ਸਾਹਿਬ ਨੂੰ ਤੀਜੀ ਵਾਰ ਟਿਕਟ ਦਿੱਤੀ ਔਰ ਜਿੱਤ ਕੇ ਪਾਰਲੀਮੈਂਟ ਦੇ ਵਿੱਚ ਪਹੁੰਚਾਵਾਂਗੇ, ਵੱਡੀ ਲੀਡ ਨਾਲ ਜਿਤਾ ਕੇ ਪਹੁੰਚਾਵਾਂਗੇ।
ਵੇਖੋ ਜੀ, ਅਸੀਂ ਸਭ ਤੋਂ ਪਹਿਲਾਂ ਹਾਈ ਕਮਾਂਡ ਸ਼੍ਰੀਮਤੀ ਸੋਨੀਆ ਗਾਂਧੀ ਜੀ, ਸਾਡੇ ਰਾਹੁਲ ਗਾਂਧੀ ਜੀ, ਖੜਗੇ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਲੋਕ ਸਭਾ ਸੀਟ ਅੰਮ੍ਰਿਤਸਰ ਤੋਂ ਸਾਡੇ ਸਰਦਾਰ ਗੁਰਜੀਤ ਸਿੰਘ ਔਜਲਾ ਨੂੰ ਤੀਜੀ ਵਾਰੀ ਸੀਟ ਦੇ ਕੇ ਨਵਾਜਿਆ ਆ। ਤੇ ਸਾਡਾ ਵੀ ਪੂਰਾ ਜ਼ੋਰ ਰਹੇਗਾ ਵੀ ਜਿਸ ਤਰ੍ਹਾਂ ਦੋ ਵਾਰੀ ਪਹਿਲਾਂ ਅਸੀਂ ਗੁਰਜੀਤ ਸਿੰਘ ਔਜਲਾ ਜੀ ਨੂੰ ਐਮਪੀ ਬਣਾ ਕੇ ਲੋਕ ਸਭਾ ਤੇ ਭੇਜਿਆ ਆ, ਇਸੇ ਤਰ੍ਹਾਂ ਤੀਜੀ ਵਾਰ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਪਹਿਲਾਂ ਦੀ ਵਾਂਗ, ਪਹਿਲਾਂ ਲੱਖ ਦੀ ਲੀਡ ਰਹੀ ਆ, ਇਸ ਵਾਰੀ 2 ਲੱਖ ਦੀ ਲੀਡ ਦੇ ਨਾਲ ਅਸੀਂ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਨੂੰ ਐਮਪੀ ਬਣਾ ਕੇ ਅੰਮ੍ਰਿਤਸਰ ਤੋਂ ਭੇਜਾਂਗੇ ਤੇ ਇਹਦੇ ਵਿੱਚ ਯੂਥ congress ਦਾ ਇੱਕ ਅਹਿਮ ਰੋਲ ਅਦਾ ਕਰਾਂਗੇ। ਮੈਂ ਇੱਕ ਯੂਥ congress ਦਾ ਅੰਮ੍ਰਿਤਸਰ ਦਾ ਪ੍ਰਧਾਨ, ਇੱਕ ਛੋਟਾ ਜਿਹਾ ਨੁਮਾਇੰਦਾ ਹੋਣ ਤੇ ਸਾਰੇ ਸ਼ਹਿਰ ਵਾਸੀਆਂ ਨੂੰ, ਆਪਣੇ ਭਰਾਵਾਂ ਨੂੰ ਲੱਖ ਲੱਖ ਵਧਾਈ ਦੇਣਾ ਤੇ ਸਰਦਾਰ ਗੁਰਜੀਤ ਸਿੰਘ ਔਜਲਾ ਦੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦੇਣਾ ਤੇ ਤੀਜੀ ਵਾਰੀ ਐਮਪੀ ਦੀ ਟਿਕਟ ਤੇ ਐਲਾਨੇ ਜਾਣ ਤੇ ਸਾਰੀ ਹਾਈ ਕਮਾਂਡ ਦਾ ਧੰਨਵਾਦ।
ਬਹੁਤ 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 ਧੰਨਵਾਦ ਕਰਦੇ ਹਾਂ ਜੀ congress ਹਾਈ ਕਮਾਂਡ ਦਾ, ਤੇ ਬਹੁਤ ਹੀ ਖੁਸ਼ੀ ਹੋ ਰਹੀ ਆ ਤੀਜੀ ਵਾਰ ਗੁਰੂ ਨਗਰੀ ਤੋਂ ਫੇਰ ਅਸੀਂ ਟਿਕਟ ਲੜਨ ਜਾ ਰਹੇ ਹਾਂ ਤੇ ਐਤਕਾਂ ਫੇਰ ਬਹੁਤ ਜ਼ਿਆਦਾ ਭਰੋਸਾ ਹੈ ਜੀ ਕਿ ਅਸੀਂ ਫੇਰ ਐਤਕਾਂ ਜੇਤੂ ਬਣ ਕੇ ਸਾਬਤ ਕਰਾਂਗੇ ਜੀ ਆਪਣੇ ਆਪ ਨੂੰ।
ਬਾਬਰ ਜੀ, ਚਲੋ ਵਰਕਰਾਂ ਦੀ ਜੋਸ਼ ਤੇ ਦੇਖਣ ਨੂੰ ਮਿਲ ਰਿਹਾ, ਪਰਿਵਾਰ ਦੇ ਵਿੱਚ ਕਿਸੇ ਕਿਸਮ ਦੀ ਬੇਚੈਨੀ ਸੀਗੀ? ਜਿੱਦਾਂ ਦੇ ਰਿਊਮਰ ਆਉਂਦੇ ਸੀ, ਗੱਲਾਂ ਆਉਂਦੀਆਂ ਸੀਗੀਆਂ ਕਿ ਟਿਕਟ ਪਤਾ ਨਹੀਂ ਕਦੋਂ ਮਿਲਣੀ, ਮਿਲਣੀ ਨਹੀਂ ਮਿਲਣੀ, ਪਰਿਵਾਰ 'ਚ ਕਿਵੇਂ ਦਾ ਮਾਹੌਲ ਸੀਗਾ? ਰਿਲੈਕਸ ਸੀਗੇ ਕਿ ਵੈਸੇ ਥੋੜਾ ਬਹੁਤਾ ਦਿਮਾਗ 'ਚ ਚੱਲਦੀ?
ਨਹੀਂ, ਦੇਖੋ ਜੀ, ਜਦ ਤੱਕ ਨਹੀਂ ਡਿਕਲੇਅਰ ਹੁੰਦਾ ਤਦ ਤੱਕ ਥੋੜਾ ਜਿਹਾ ਤੇ ਵਿੱਚ ਫੀਲ ਹੁੰਦਾ ਹੀ ਹੈ ਬੰਦੇ ਨੂੰ ਕਿ ਕਦੋਂ ਅਨਾਉਂਸ ਹੋਈ, ਕਦੋਂ ਹੋਏਗੀ। ਪਰ ਚਲੋ ਜੋ ਵੀ ਹੈ, ਇਹ ਤਾਂ ਜੀ ਦੇਖੋ ਜੀ, ਰੂਮਰ ਆਉਣੇ, ਕਿਸੇ ਦੀ ਗੱਲ ਆਉਣੀ ਵਿੱਚ, ਇਹਦੀ ਇੱਕ ਡੈਮੋਕ੍ਰੇਸੀ ਦੀ ਨਿਸ਼ਾਨੀ ਹੈ। ਕੋਈ ਵੀ ਕਿਤੇ ਵੀ ਟਿਕਟ ਦੀ ਮੰਗ ਕਰ ਸਕਦਾ ਹੈ। ਸੋ ਇਹਦੇ ਨਾਲ ਕੁਝ ਵੀ ਅਸੀਂ ਆਪਣੇ ਆਪ ਨੂੰ ਮਤਲਬ ਕਿ ਆਪਣੇ ਆਪ ਨੂੰ ਦੱਬਿਆ ਨਹੀਂ ਮਹਿਸੂਸ ਕਰਦੇ। ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਅਸੀਂ ਇੱਕ ਡੈਮੋਕ੍ਰੇਸੀ ਦੇ ਵਿੱਚ ਉੱਭਰ ਕੇ ਅੱਗੇ ਆਏ ਹਾਂ ਤੇ ਫੇਰ ਹੁਣ ਅੱਗੇ ਟਿਕਟ ਜੇ ਮਿਲੀ ਹੈ ਤੇ ਫੇਰ ਅੱਗੇ congress ਪਾਰਟੀ ਦਾ ਨਾਮ ਰੋਸ਼ਨ ਕਰਾਂਗੇ।
Thank you ਜੀ, thank you sir. Aujla ਸਾਹਿਬ ਕਦੋਂ ਆਉਣਗੇ? ਕਦੋਂ ਆਉਣਾ ਔਜਲਾ ਸਾਹਿਬ?
ਕੱਲ ਆਉਣ ਦੀ ਸੰਭਾਵਨਾ ਹੈ ਜੀ, ਹਜੇ ਜਿੱਦਾਂ ਜਿੱਦਾਂ ਪ੍ਰੋਗਰਾਮ ਬਣੇਗਾ ਫਿਰ ਉੱਦਾਂ ਪਤਾ ਲੱਗੇਗਾ ਜੀ।
ਤੁਹਾਡੀ ਗੱਲ ਹੋ ਗਈ ਆ? ਗੱਲ ਹੋਈ ਹੈ?
ਮੇਰੀ ਨਹੀਂ, ਮੇਰੀ ਗੱਲ ਨਹੀਂ ਹੋ ਪਾਈ ਜੀ।
ਫੋਨ ਨਹੀਂ ਹੋਈ ਆ?
ਨਹੀਂ, ਮੈਂ ਤੇ ਆਪ ਨਿਊਜ਼ ਤੇ ਵੇਖੀ ਹੈ ਜੀ ਖਬਰ ਹੈ ਜਿਹੜੀ, ਗੱਲ ਨਹੀਂ ਹੋ ਪਾਈ, ਉਹ ਬਿਜ਼ੀ ਹੋਣਗੇ, ਮੈਂ ਵੀ ਆਪ ਨਹੀਂ ਫੋਨ ਕੀਤਾ ਜੀ। ਨਹੀਂ, ਕਰਾਂਗੇ ਜੀ ਰਾਤ ਨੂੰ ਰਾਮ।
ਠੀਕ ਹੈ ਬਾਬੂ ਜੀ, thank you ਜੀ, thank you. Camera person Mukesh Bawa ਦੇ ਨਾਲ ਗਗਨਦੀਪ ਸ਼ਰਮਾ, Dainik Savera TV, Amritsar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।